ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੇ? ਲੋ ਜੀ, ਪੰਜਾਬ ਦੇ ਵਿੱਚ ਮੀਂਹ ਦੀਆਂ ਝੜੀਆਂ ਲੱਗੀਆਂ ਹੋਈਆਂ ਨੇ, ਸਾਰੇ ਬੰਨੇ ਮੀਂਹ ਮੀਂਹ ਪਾਣੀ ਪਾਣੀ ਹੋਇਆ ਪਿਆ ਏ। ਰੱਬਾ ਰੱਬਾ ਮੀਂਹ ਵਰਾ ਸਾਡੀ ਕੋਠੀ ਥਾਣੀ ਪਾ, ਉਹ ਵਾਲੀ ਯਾਦ ਆ ਗਈ ਏ। ਤੇ ਇੱਧਰ ਜਸ਼ਨ ਨੂੰ ਮੈਂ ਸਮੋਸੇ ਖਵਾ ਰਿਹਾ ਜੇ, ਮੁੰਡਾ ਅੱਜ ਚੱਲਾ ਜੇ ਮੇਰੇ ਨਾਲ ਚੰਡੀਗੜ੍ਹ ਨੂੰ। ਤੇ ਆਹ ਦੇਖੋ ਬਈ, ਆਹ ਬਿਆਸ ਦੀ ਜਿਹੜੀ ਤੁਸੀਂ ਹੁਣੇ ਪਹਾੜੀ ਜੀ ਦੇਖੀ ਹੈ, ਇੱਥੇ ਕਦੇ ਆਪਾਂ ਛੋਟੇ ਹੁੰਦੇ ਭੰਗੜਾ ਕਰਦੇ ਹੁੰਦੇ ਸੀਗੇ। ਤੇ ਇਹ ਹੈਗਾ ਜੇ ਬਿਆਸ ਜੀ, ਡੇਰਾ ਬਿਆਸ ਰਾਧਾ ਸੁਆਮੀ ਵਾਲਿਆਂ ਦਾ। ਤੇ ਇਸ ਤੋਂ ਅੱਗੇ ਆਪਣਾ ਦਰਿਆ ਬਿਆਸ ਦਰਿਆ ਆ ਜਾਂਦਾ ਜੀ। ਤੇ ਇੱਧਰੋਂ ਆਪਾਂ ਘੁੰਮਦੇ ਘੁਮਾਉਂਦੇ ਪਹੁੰਚਾਂਗੇ ਚੰਡੀਗੜ੍ਹ ਨੂੰ, ਵਾਇਆ ਲੁਧਿਆਣੇ ਤੋਂ, ਵਾਵਾ ਲੁਧਿਆਣੇ ਤੋਂ ਹੁੰਦੇ ਹੋਏ। ਆ ਦੇਖੋ ਬਈ, ਬਿਆਸ ਵਾਲਾ ਪੁਲ ਹੈ ਜੀ ਇਹ। ਤੇ ਇੱਥੋਂ ਆਪਾਂ ਜਾਣਾ ਜੇ ਹੁਣ ਚੰਡੀਗੜ੍ਹ ਨੂੰ ਜਸ਼ਨ ਨੂੰ ਲੈ ਕੇ। ਪਾਣੀ ਪੂਰਾ ਆ ਚੁੱਕਾ ਆ ਬਿਆਸ ਦਰਿਆ ਦੇ ਵਿੱਚ, ਪੂਰਾ ਪਾਣੀ ਦੇ। ਇੱਧਰ ਦੇਖੋ ਬਾਈ, ਬਾਈ ਉਹਨਾਂ ਨੇ ਛਬੀਲ ਲਾਈ ਹੋਈ ਸੀਗੀ, ਛਬੀਲ ਵੀ ਲਾਈ ਹੋਈ ਰੋਹ ਦੀ, ਗੰਨੇ ਦਾ ਰਸ ਮੇਰੇ ਵੀਰੋ, ਗੰਨੇ ਦਾ ਰਸ ਠੰਡਾ ਤੇ ਤਾਜ਼ਾ। ਆਓ ਦੇਖੋ, ਮੈਂ ਕਹਿੰਦਾ ਪੀ ਕੇ ਇੱਕ ਗਲਾਸ ਤੇ ਸਵਾਦ ਹੀ ਆ ਗਿਆ, ਨਜ਼ਾਰੇ ਲੱਗ ਗਏ। ਮੈਂ ਕਿਹਾ ਇੱਕ ਗਲਾਸ ਨੇ ਅੱਤ ਕਰਾਤੀ, ਸਵਾਦ ਆ ਗਿਆ ਜੀ ਸਵਾਦ। ਇਹੋ ਜਿਹਾ ਸਵਾਦ ਸਿਰਫ ਪੰਜਾਬ 'ਚ ਹੀ ਦੇਖਣ ਨੂੰ ਮਿਲਦੇ, ਹੋਰ ਕਿਤੇ ਨਹੀਂ ਮਿਲਦੇ ਜੀ। ਅਤੇ ਆਪਾਂ ਧੰਨਵਾਦ ਕਰਕੇ ਇੱਥੋਂ ਨਿਕਲ ਰਹੇ ਹਾਂ ਅਤੇ ਜਾ ਰਹੇ ਹਾਂ ਚੰਡੀਗੜ੍ਹ ਨੂੰ। ਕਹਿੰਦੇ ਥੋੜ੍ਹੀ ਜਿਹੀ ਅੱਗੇ ਜਾਓ ਨਾ ਅਤੇ ਸਾਹਮਣੇ ਪੁਲਿਸ ਵਾਲਿਆਂ ਨੇ ਨਾ ਸਪੀਡ ਮੀਟਰ ਵਾਲਾ ਲਾਇਆ ਹੁੰਦਾ ਜੀ, ਕਿ ਸਪੀਡ ਮੀਟਰ ਆਵੇ ਅਤੇ ਆਪਾਂ ਜਲਦੀ ਜਲਦੀ ਫੜੀਏ ਅਤੇ ਚਲਾਨ ਕੱਟੀਏ। ਇਸ ਕਰਕੇ ਮੇਰੇ ਵੀਰੋ, ਬੜੇ ਧਿਆਨ ਦੇ ਨਾਲ ਇੱਥੋਂ ਸਪੀਡ ਹੌਲੀ ਕਰਕੇ ਜਾਇਆ ਕਰੋ, ਕਿਉਂਕਿ ਇੱਥੇ ਸਪੀਡ ਮੀਟਰ ਵਾਲਾ ਇਹਨਾਂ ਨੇ ਲਾਇਆ ਹੁੰਦਾ ਜੀ, ਅਤੇ ਕਦੇ ਵੀ ਤੁਸੀਂ ਚਲਾਨ ਕਟਾ ਸਕਦੇ ਹੋ ਜੇ ਤੁਹਾਡੀ ਓਵਰ ਸਪੀਡ ਹੋਈ। ਇਸ ਕਰਕੇ ਇੱਥੋਂ ਬਹੁਤ ਥੋੜ੍ਹਾ ਧਿਆਨ ਨਾਲ ਜਾਇਆ ਕਰੋ। ਆਹ ਦੇਖੋ, ਵਿਊ ਬੜਾ ਘੈਂਟ ਸੀਗਾ। ਅਤੇ ਇਸ ਤੋਂ ਅੱਗੇ ਜਿਹੜਾ ਇੱਕ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਹੋਇਆ ਜੀ, ਇਹ ਸਾਹਮਣੇ ਅਜੂਬਾ ਬਣਾਇਆ ਹੋਇਆ ਜੀ। ਜ਼ਿਆਦਾ ਚੱਲਿਆ ਚੁੱਲਿਆ ਤਾਂ ਹੈ ਨਹੀਂ ਆ, ਮੈਂ ਵੀ ਕਿਤੇ ਦਰਸ਼ਨ ਕਰੂੰਗਾ ਇਹਦੇ। ਇੱਕ ਵਾਰੀ ਤਾਂ ਜਾਣਾ ਬਣਦਾ ਆ ਕਿ ਦੇਖੀਏ ਤਾਂ ਸਹੀ ਇਹ ਹੈ ਕੀ ਬਣਾਇਆ ਗਿਆ ਜੀ। ਸ਼ਹੀਦਾਂ ਦੀ ਵੈਸੇ ਯਾਦ 'ਚ ਹੀ ਬਣਾਇਆ ਗਿਆ ਆ, ਜਿੱਥੇ ਤੱਕ ਮੈਨੂੰ ਪਤਾ। ਸੋ ਇੱਕ ਵਾਰੀ ਮੈਂ ਵੀ ਇੱਥੇ ਜਾ ਕੇ ਆਊਂਗਾ। ਤੁਸੀਂ ਵੀ ਜੇ ਕੋਈ ਗਿਆ ਹੋਵੇ ਤਾਂ ਜ਼ਰੂਰ ਮੈਨੂੰ ਕਮੈਂਟ ਦੇ ਵਿੱਚ ਦੱਸਿਓ ਕਿ ਕਿੱਦਾਂ ਦਾ ਬਣਿਆ ਹੋਇਆ ਜੇ। ਅਤੇ I think ਇਹਦੀ ਟਿਕਟ ਵਗੈਰਾ ਰੱਖੀ ਹੋਈ ਹੈ, ਪਰ ਇਹ ਚੱਲਿਆ ਨਹੀਂ ਜ਼ਿਆਦਾ, ਪਤਾ ਨਹੀਂ ਕਿਉਂ ਨਹੀਂ ਚੱਲਿਆ। ਬਾਕੀ ਇੱਕ ਵਾਰੀ ਮੈਂ ਵੀ ਜ਼ਰੂਰ ਵਿਜ਼ਿਟ ਕਰੂੰਗਾ ਇੱਥੇ, ਜਾਣਾ ਬਣਦਾ ਵੀ ਆਪਣਾ, ਕਿਉਂਕਿ ਜਲੰਧਰ ਦੇ ਲਾਗੇ ਹੀ ਇਹ ਬਣਾਇਆ ਹੋਇਆ ਜੇ, ਸ਼ਹੀਦਾਂ ਦੀ ਯਾਦ ਦੇ ਵਿੱਚ ਬਣਾਇਆ ਹੋਇਆ I think.
ਬਹੁਤ ਸੋਹਣਾ ਦੇਖੋ ਡਿਜ਼ਾਈਨ, ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਜੀ। ਚੀਜ਼ ਤਾਂ ਵਧੀਆ ਬਣਾਈ ਹੋਈ ਆ, ਦੇਖਣੀ ਵੀ ਚਾਹੀਦੀ ਹੈ ਯਾਰ। ਆਪਾਂ ਆਪਣੇ ਕੰਮਾਂ ਕਾਰਾਂ 'ਚ ਵਿਅਸਤ ਰਹਿੰਦੇ ਹਾਂ, ਇਸ ਕਰਕੇ ਆਪਾਂ ਜਾਣ ਬਣਦਾ ਨਹੀਂ ਹੈਗਾ, ਪਰ ਆਪਾਂ ਜ਼ਰੂਰ ਜਾਵਾਂਗੇ। ਸੋ ਗਾਈਜ਼, ਆਪਾਂ ਘੁੰਮਦੇ ਘੁਮਾਉਂਦੇ ਪਹੁੰਚ ਚੱਲੇ ਹਾਂ ਆਪਣੇ ਜਲੰਧਰ ਨੂੰ। ਜਲੰਧਰ ਤੋਂ ਆਹ ਦੇਖੋ ਨਵੀਆਂ ਨਵੀਆਂ ਬਿਲਡਿੰਗਾਂ ਆ ਚੁੱਕੀਆਂ ਨੇ ਅਤੇ ਜਲੰਧਰ ਆਪਾਂ ਪਹੁੰਚ ਗਏ ਹਾਂ ਅਤੇ ਇੱਥੋਂ ਆਪਾਂ ਜਾਣਾ ਜੇ ਹੁਣ। ਲਓ ਵੀ, ਜਸ਼ਨ ਨੂੰ ਲੱਗੀ ਹੋਈ ਸੀ ਭੁੱਖ ਅਤੇ ਮੈਂ ਕਿਹਾ ਕਾਕਾ ਆਪਾਂ ਤੈਨੂੰ ਖਵਾਉਂਦੇ ਹਾਂ ਕੇਲੇ, ਅਤੇ ਕੇਲੇ ਖਾ, ਦੋ ਦੋ ਕੇਲੇ ਖਾ ਅਤੇ ਬਾਕੀ ਕੰਮ ਬਾਅਦ 'ਚੋਂ ਘਰੇ ਜਾ ਕੇ ਦੇਖਦੇ ਹਾਂ ਕਿ ਕੀ ਕਰਨਾ ਜੇ। ਅਤੇ ਕੇਲੇ ਖਾ ਨਮਕ ਲਾ ਕੇ, ਥੋੜ੍ਹੀਆਂ ਚੰਗੀਆਂ ਚੀਜ਼ਾਂ। ਆਹ ਦੇਖੋ, ਕਹਿੰਦਾ ਨਹੀਂ ਮੈਂ ਤਾਂ ਦਾਲ ਖਾਊਂਗਾ। ਇਹ ਪਤੰਦਰ ਆਪਣੇ ਹੀ ਤਰੀਕੇ ਚਲਾਈ ਜਾਂਦਾ ਹੈ। ਅਤੇ ਇਹਨੂੰ ਦਾਲ ਖਵਾਈ ਅਤੇ ਮੈਂ ਕਿਹਾ ਚੱਲ ਤੂੰ ਭਰਾਵਾ ਦਾਲ ਖਾ ਲੈ, ਇਹ ਨਾ ਕਹੀਂ ਕਿ ਚਾਚੇ ਤੇਰੇ ਨੇ ਤੈਨੂੰ ਦਾਲ ਨਹੀਂ ਖਵਾਈ। ਕਹਿੰਦਾ ਦਾਲ ਖਾਊਂਗਾ। ਇਸ ਤੋਂ ਬਾਅਦ 'ਚੋਂ ਆ ਗਏ ਆਪਾਂ ਮੈਕਡੋਨਲਡ ਲੈ ਕੇ ਅਤੇ ਪਤੰਦਰ ਨੂੰ ਲੱਭੇ ਨਾ। ਕਹਿੰਦਾ ਯਾਰ ਟੂਟੀ ਤਾਂ ਹੈ ਨਹੀਂ ਆ ਅਤੇ ਹੱਥ ਕਿੱਥੇ ਧੋਵਾਂ? ਮੈਂ ਕਿਹਾ ਹੱਥ ਇਹ 'ਤੇ ਥੱਲੇ ਲੱਗੀ ਹੋਈ ਆ ਟੂਟੀ, ਟੂਟੀ ਲੱਭਣੀ ਆ ਅਤੇ ਉਹ ਥੱਲੇ ਲੱਗੀ ਆ, ਥੱਲੋਂ ਬਟਨ ਪੈਰ ਨਾਲ ਨੱਪਣਾ ਪੈਣਾ ਫੇਰ ਤੈਨੂੰ। ਆਹ ਦੇਖੋ ਮੁੰਡਾ ਕਹਿੰਦਾ ਮੈਂ ਤਾਂ ਹੱਥ ਵੀ ਸਾਫ਼ ਕਰੂੰਗਾ। ਇਹ ਚੰਡੀਗੜ੍ਹ ਆ ਕੇ ਤਾਂ ਮੁੰਡਾ ਸਵਾਦ ਲੈਂਦਾ ਫਿਰਦਾ ਹਰ ਚੀਜ਼ ਦਾ। ਆਹ ਵੇਖੋ ਬਈ, ਔਡਰ ਵੀ ਲੈ ਕੇ ਆ ਗਿਆ ਮੁੰਡਾ। ਕਹਿੰਦਾ ਬਰਗਰ ਖਾਣੇ ਆ, ਬਰਗਰ ਖਾਣੇ ਆ ਮੈਕਡੋਨਲਡ ਤੋਂ, ਤੇ ਪਤੰਦਰ ਦੇ ਨਾਲ ਇੱਕ ਕੋਲਡ ਡਰਿੰਕ ਫ੍ਰੀ ਲੈ ਕੇ ਆ ਗਿਆ, ਵਾਧੂ ਹੀ ਲੈ ਕੇ ਆ ਗਿਆ।
ਮੁੰਡਾ ਆਰਡਰ ਦੇਖੋ ਸਿਰਾ ਕਰਨ ਲੱਗਾ ਹੋਇਆ ਸਾਡੀ। ਚੱਕੋ ਬਾਈ।
ਦੇਖ ਲਓ ਬਾਈ, ਸਿਰਾ ਹੀ ਗੱਲਬਾਤ ਕਰਾਤੀ।
ਕਰਦੇ ਉਹ ਆ ਰਹਿ ਗਿਆ ਤੇਰਾ ਇੱਕ।
ਲੋ ਜੀ, ਜਸ਼ਨ ਕਹਿੰਦਾ ਮੈਂ ਮੂਵੀ ਵੇਖਣੀ ਆ ਤੇ ਡਾਕੂਆਂ ਦਾ ਮੁੰਡਾ ਮੂਵੀ ਦੇਖਣ ਵਾਸਤੇ ਜਸ਼ਨ ਨੂੰ ਲੈ ਕੇ ਆਏ ਸੀਗੇ। ਤੇ ਮੈਂ ਕਿਹਾ ਚੱਲ ਵੀ ਮੁੰਡਿਆ, ਤੈਨੂੰ ਅੱਜ ਮੂਵੀ ਦਿਖਾਉਂਦੇ ਆ, ਤੂੰ ਇਹ ਨਾ ਕਹੀਂ ਕਿ ਤੈਨੂੰ ਮੂਵੀ ਨਹੀਂ ਦਿਖਾਈ। ਆਹ ਦੇਖੋ ਬਈ, ਜਸ਼ਨ ਦੇ ਨਾਲ ਇਹਨੂੰ ਇੱਕ ਨਿੱਕਾ ਜਸ਼ਨ ਵੀ ਲੱਭ ਗਿਆ ਸੁੱਖ।
ਜਸ਼ਨ ਸੁੱਖ ਲੱਭ ਗਿਆ। ਜਸ਼ਨ ਸੁੱਖ ਲੱਭ ਗਿਆ। ਸੁੱਖ ਜਸ਼ਨ ਉਹਦੇ ਸੁੱਖ ਲੱਭ ਗਿਆ ਤੈਨੂੰ। ਆ ਜਾ ਆ ਜਾ, ਸੁੱਖ ਆ ਗਿਆ ਓਏ, ਆ ਜਾ ਆ ਜਾ, ਸੁੱਖ ਆ ਗਿਆ ਸੀਗਾ। ਜਸ਼ਨ ਕਿਹੜੀ ਮੂਵੀ ਵੇਖਣ ਆਏ? ਡਾਕੂਆਂ ਦਾ ਮੁੰਡਾ ਵੇਖਣ ਆਇਆ ਅੱਜ। ਕਹਿੰਦਾ ਸੋਣਾ ਨਹੀਂ ਹੈਗਾ, ਬਸ ਪਹਿਲਾਂ ਮੈਨੂੰ ਮੂਵੀ ਦਿਖਾਓ। ਹਾਂ, ਕਿੰਨੇ ਦੇ ਪੌਪਕੌਰਨ?
40 ਦੇ ਨਹੀਂ ਆਉਂਦੇ।
ਲਓ ਵੀ, ਮੂਵੀ ਹਲੇ ਸ਼ੁਰੂ ਹੋਈ ਨਹੀਂ ਸੀਗੀ ਤੇ ਜਸ਼ਨ ਨੂੰ ਆਪਾਂ ਐਂਟਰੀ ਕਰਾਤੀ ਆ ਸਿਨੇਮੇ ਹਾਲ ਦੀ। ਇਹ ਨਾ ਕਵੇ ਕਿ ਚਾਚੇ ਨੇ ਮੂਵੀ ਨਹੀਂ ਦਿਖਾਈ ਸੀ ਮੈਨੂੰ। ਆਹ ਲਓ ਵੀ, ਆਪਣੀ ਸੀਟ ਤੇ ਬਹਿ ਗਿਆ ਜੇ। ਹਨੇਰਾ ਘੁੱਪ ਹੋ ਗਿਆ ਜੇ।
ਵੀਡੀਓ
ਵਧੀਆ ਹੈ।
ਵਧੀਆ ਹੀ ਮੂਵੀ, ਡਾਕੂਆਂ ਦਾ ਮੁੰਡਾ ਹੈ। ਹੋਰ ਫਿਰ?
ਬਸ ਵਧੀਆ।
2 ਵਜੇ ਤਾਂ ਅੱਜ ਪਹਿਲੀ ਵਾਰੀ ਉੱਠਿਆ ਹੋਣਾ ਮੈਨੂੰ ਲੱਗਦਾ ਤੂੰ ਹੈ।
ਨਹੀਂ, ਦੂਜੀ ਵਾਰ।
ਦੂਜੀ ਵਾਰ।
ਠੀਕ ਆ ਗਾਇਜ਼, ਮਿਲਦੇ ਆ ਨਵੇਂ ਵਲੌਗ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।